ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਕਬੂਤਰਬਾਜ਼ ਵੀਰਾਂ ਨੂੰ। ਲੋ ਵਿੱਚ ਉਨੱਤੀ ਮਈ ਦੋ ਹਜ਼ਾਰ ਚੌਵੀ ਨੂੰ ਉੱਡੀਆਂ ਸਾਰੀਆਂ ਬਾਜ਼ੀਆਂ ਦੀ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ। ਅੱਜ ਦੀਆਂ ਸਾਰੀਆਂ ਵੱਡੀਆਂ ਛੋਟੀਆਂ ਬਾਜ਼ੀਆਂ ਦੀ ਅਪਡੇਟ ਦੇਵਾਂਗੇ ਬਾਈ, ਤੇ ਜੁੜੇ ਰਹੋ ਵੀਡੀਓ ਨਾਲ, ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਬਾਈ ਹਨਾ, ਹੁਣੀ ਚੱਲਦੀ ਚੱਲਦੀ ਵੀਡੀਓ ਨੂੰ, ਤੇ ਸ਼ੇਅਰ ਕਰ ਦਿਓ ਬਾਈ ਸਾਰੇ ਕਬੂਤਰਬਾਜ਼ ਵੀਰਾਂ ਨਾਲ। ਤੇ ਹੁਣ ਗੱਲ ਕਰਦੇ ਹਾਂ ਬਈ ਅੱਜ ਦੀ ਸਭ ਤੋਂ ਵੱਡੀ ਬਾਜੀ ਦੀ, ਪਿੰਡ ਲਹਿਰਾ ਬੇਗਾ, ਜ਼ਿਲ੍ਹਾ ਬਠਿੰਡਾ। ਅਠਾਈ ਕਬੂਤਰ ਉੱਡੇ ਸੀ ਵੀਰੇ ਦਸ ਹਜ਼ਾਰ ਮੁੱਢ ਨੂੰ। ਦੋ ਵੱਜ ਗਏ ਤੇ ਦਸ ਮਿੰਟ ਤੇ ਵੀਰੇ ਬਾਜੀ ਨਿਬੜੀ। ਪਹਿਲਾ ਨੰਬਰ ਬਣਿਆ ਜੀ ਟੀਟੂ ਕੋਟਮਾਨ, ਫਰਿੱਜ ਪਲੱਸ ਸੱਤ ਹਜ਼ਾਰ ਦੀ ਜਿੱਤ ਦਾ ਜੇਤੂ। ਦੂਜਾ ਨੰਬਰ ਬਣਿਆ ਜੀ ਬੱਲੂ ਮੌੜ, ਵਾਸ਼ਿੰਗ ਮਸ਼ੀਨ ਪਲੱਸ ਬਾਈ ਦੋ ਹਜ਼ਾਰ ਦੀ ਜਿੱਤ ਦਾ ਜੇਤੂ। ਤੀਜਾ ਨੰਬਰ ਬਣਿਆ ਜੀ ਜਗਦੀਪ ਸੇਮਾ, ਕੂਲਰ ਪਲੱਸ ਹਜ਼ਾਰ ਦੀ ਜਿੱਤ ਦਾ ਜੇਤੂ। ਚੌਥਾ ਨੰਬਰ ਤੇਜ ਘਣੀਆਂ, ਪੱਖੇ ਦਾ ਜੇਤੂ। ਪੰਜਵਾਂ ਨੰਬਰ ਲਾਡੀ ਵੜਿੰਗ, ਕੱਪ ਦਾ ਜੇਤੂ ਬਾਈ। ਅਤੇ ਕੁਛ ਵੀਰ ਵੀਰੇ ਕਮੈਂਟ ਕਰਨਗੇ ਵੀ ਬਾਜੀ 'ਤੇ ਕਬੂਤਰ ਥੋੜ੍ਹੇ ਸੀ ਹੈ ਨਾ। ਵੀਰੇ ਇਹਨਾਂ ਨੇ ਪਹਿਲਾਂ ਐਂਟਰੀ ਘੱਟ ਰੱਖੀ ਹੋਈ ਸੀ, ਉਦੋਂ ਕਬੂਤਰ ਜ਼ਿਆਦਾ ਹੋ ਗਏ ਸੀ, ਤਾਂ ਕਰਕੇ ਖੁੱਲ੍ਹੀ ਬਾਜੀ ਕਰਤੀ ਸੀ ਦਸ ਹਜ਼ਾਰ ਮੁੱਢ 'ਚ। ਅਤੇ ਅੱਜ ਵੀਰੇ ਅਠਾਈ ਕਬੂਤਰ ਉੱਡੇ ਟੋਟਲ। ਤੁਸੀਂ ਵੀਰੇ ਲਾਈਵ ਫੁਟੇਜ ਵੀ ਦੇਖ ਸਕਦੇ ਹੋ ਬਾਜੀ ਦੀ।
ਪਹਿਲੇ ਤੇ ਟੀਟੂ ਕੋਟਮਨ, ਦੂਜੇ ਤੇ ਬੱਲੂ ਮੋੜ, ਤੀਜੇ ਤੇ ਜਗਦੀਪ ਸੇਮਾ, ਚੌਥੇ ਤੇ ਤੇਜ ਘਣੀਆਂ ਤੇ ਪੰਜਵੇਂ ਤੇ ਲਾਡੀ ਵੜਿੰਗਾ ਵੀਰ। ਤਿੰਨ ਨੰਬਰਾਂ 'ਚ ਜਿੱਤਾ, ਚੌਥੇ ਪੰਜਵੇਂ ਨੂੰ ਕੱਲਾ ਨਾਮ ਕੱਪ ਦਿਆ। ਬਾਜੀ ਬਹੁਤ ਸੋਹਣੀ ਹੋ ਗਈ ਵੀਰੋ, ਤਾੜੀਆਂ ਮਾਰ ਦਿਓ ਸਾਰੇ ਕਬੂਤਰ ਬਾਜ਼ ਦਾ ਧੰਨਵਾਦ ਵੀਰ। ਬਾਦਿਆਂ ਵਾਲੀ ਐਲਸੀਡੀ ਵੀ ਟੀਟੂ ਲੈ ਗਿਆ ਵੀਰ, ਟੀਟੂ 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 ਲੈ ਗਿਆ ਵੀਰ।
ਹੁਣ ਗੱਲ ਕਰਦੇ ਹਾਂ ਬਾਈ ਅੱਜ ਦੀ ਅਗਲੀ ਬਾਜੀ ਦੀ। ਅੱਜ ਦੀ ਅਗਲੀ ਬਾਜੀ ਸੀ ਵੀਰੇ ਪਿੰਡ ਮਾਨਵੀ ਬੜੀਆਂ, ਜ਼ਿਲ੍ਹਾ ਮਾਨਸਾ। ਇੱਕ ਸੌ ਤੇ ਪੰਜਾਹ ਕਬੂਤਰ ਉੱਡੇ ਸੀ ਵੀਰੇ, ਸਤਾਰਾਂ ਸੌ ਰੁਪਈਆ ਮੁੱਢ ਨੂੰ। ਇੱਕ ਵੱਜ ਕੇ ਤੇ ਚਾਲੀ ਮਿੰਟ 'ਤੇ ਵੀਰੇ ਬਾਜੀ ਨਿਬੜ ਗਈ ਸੀ। ਇਕੱਲਾ ਕਬੂਤਰ ਰਹਿ ਗਿਆ ਸੀ ਬਾਈ ਪਰਮਿੰਦਰ ਟਾਹਲੀਆਂ। ਇਹ ਚੀਨੇ ਮਾਨਸੇ ਦਾ ਕਬੂਤਰ ਸੀ ਬਾਈ, ਚੀਨੇ ਮਾਨਸੇ ਦੇ ਘਰੋਂ ਸੀ, ਪਰਮਿੰਦਰ ਟਾਹਲੀਆਂ ਦੇ ਨਾਂ 'ਤੇ ਸੀ। ਫਰਿੱਜ ਪਲੱਸ ਅੱਠ ਸੌ ਦੀ ਜਿੱਤ ਦਾ ਜੇਤੂ ਰਿਹਾ ਬਾਈ। ਦੂਜਾ ਨੰਬਰ ਬਣਾਇਆ ਜੀ ਖੁਸ਼ੀ ਬੁਰਜ ਹਰੀ ਨੇ, ਕੂਲਰ ਪਲੱਸ ਚਾਰ ਸੌ ਦੀ ਜਿੱਤ ਦਾ ਜੇਤੂ ਰਿਹਾ ਜੀ। ਤੀਜਾ ਨੰਬਰ ਬਣਾਇਆ ਜੱਸੂ ਇੰਗਲੈਂਡ ਨੇ, ਪੱਖਾ ਪਲੱਸ ਤਿੰਨ ਸੌ ਦੀ ਜਿੱਤ ਦਾ ਜੇਤੂ ਰਿਹਾ ਜੀ। ਅਤੇ ਇੱਥੇ ਵੀਰੇ ਇਕੱਲਾ ਕਬੂਤਰ ਰਿਹਾ ਬਾਈ ਚੀਨੇ ਮਾਨਸੇ ਦਾ, ਡੇਢ ਸੌ ਕਬੂਤਰ 'ਚੋਂ। ਫਰਿੱਜ ਪਲੱਸ ਅੱਠ ਸੌ ਦੀ ਜਿੱਤ ਦਾ ਜੇਤੂ ਰਿਹਾ ਬਾਈ, ਪਿੰਡ ਮਾਨਵੀ ਬੜੀਆਂ, ਜ਼ਿਲ੍ਹਾ ਮਾਨਸਾ। ਸਤਾਰਾਂ ਸੌ ਮੁੱਢ ਨੂੰ ਉੱਡੇ ਸੀ ਬਾਈ ਇੱਕ ਸੌ ਪੰਜਾਹ ਕਬੂਤਰ। ਅਤੇ ਅੱਜ ਦੀ ਅਗਲੀ ਬਾਜੀ ਸੀਗੀ ਵੀਰੇ ਪਿੰਡ ਬੜਵਾਲੀ ਮੋਰਿੰਡਾ। ਇੱਕ ਸੌ ਚਾਲੀ ਕਬੂਤਰ ਉੱਡੇ ਸੀ ਬਾਈ, ਬੱਤੀ ਸੌ ਰੁਪਈਆ ਮੁੱਢ ਨੂੰ। ਤਿੰਨ ਵਜੇ ਵੀਰੇ ਬਾਜੀ ਨਿਬੜ ਗਈ ਇਹ। ਪਹਿਲਾ ਨੰਬਰ ਬਣਾਇਆ ਜੀ ਪ੍ਰੀਤ ਟੋਡਰ ਮਾਜਰਾ ਨੇ, ਮੋਟਰਸਾਈਕਲ ਦਾ ਜੇਤੂ ਰਿਹਾ। ਦੂਜਾ ਨੰਬਰ ਬਣਾਇਆ ਜੀ ਬਣੀ ਝੱਲੀਆਂ ਨੇ। ਤੀਜਾ ਨੰਬਰ ਬਣਾਇਆ ਬਾਈ ਫਕੀਰ ਚੰਦ ਸੈਕਟਰ ਪੱਚੀ। ਅਤੇ ਪਹਿਲਾ ਨੰਬਰ ਮੋਟਰਸਾਈਕਲ ਸੀ ਵੀਰੇ ਨਾਮ 'ਚ, ਪ੍ਰੀਤ ਟੋਡਰ ਮਾਜਰ ਵੀਰੇ ਮੋਟਰਸਾਈਕਲ ਦਾ ਜੇਤੂ ਰਿਹਾ। ਇੱਕ ਸੌ ਚਾਲੀ ਕਬੂਤਰ ਉੱਡੇ ਸੀਗੇ, ਬੱਤੀ ਸੌ ਰੁਪਈਆ ਮੁੱਢ ਨੂੰ ਬਾਈ।
ਅਗਲੀ ਬਾਜੀ ਸੀਗੀ ਵੀਰੇ ਪਿੰਡ ਸੰਘਰੇੜੀ, ਸੌ ਕਬੂਤਰ ਉੱਡਿਆ ਸੀ ਵੀਰੇ, ਸਤਾਰਾਂ ਸੌ ਰੁਪਈਆ ਮੁੱਢ ਨੂੰ। ਦੋ ਵੱਜ ਕੇ ਪੱਚੀ ਮਿੰਟ 'ਤੇ ਵੀਰੇ ਇਕੱਲਾ ਕਬੂਤਰ ਰਹਿ ਗਿਆ ਸੀਗਾ ਬਬਲੂ ਕਪਿਆਲ ਦਾ, ਐਲ ਈ ਡੀ ਅਤੇ ਪਲੱਸ ਬਾਈ ਪੰਦਰਾਂ ਸੌ ਦੀ ਸਾਰੀ ਬਾਜੀ ਦੇ ਜੇਤੂ ਰਿਹਾ, ਇਕੱਲੇ ਨੂੰ ਜਿੱਤ ਸੀਗੀ ਵੀਰੇ। ਦੂਜਾ ਨੰਬਰ ਬਣਾਇਆ ਬਈ ਜੋਤ ਫੱਗੂ ਵਾਲਾ ਨੇ, ਇਹ ਕੱਪ ਦਾ ਜੇਤੂ ਰਿਹਾ ਬਾਈ। ਅਗਲੀ ਬਾਜੀ ਸੀਗੀ ਵੀਰੇ ਪਿੰਡ ਖਿਆਲੀ ਵਾਲਾ, ਪਚਵੰਜਾ ਕਬੂਤਰ ਉੱਡੇ ਸੀਗੇ, ਬਾਈ ਸੌ ਰੁਪਇਆ ਮੁੱਢ ਨੂੰ। ਦੋ ਵਜੇ ਵੀਰੇ ਬਾਜੀ ਨਿਬੜੀ। ਕੋਮਲਪ੍ਰੀਤ ਸੇਮਾ ਇਕੱਲਾ ਰਹਿ ਗਿਆ ਸੀ ਵੀਰੇ, ਸਾਰੀ ਬਾਜੀ ਦਾ ਜੇਤੂ ਰਿਹਾ ਇਹ, ਇਕੱਲੇ ਨੂੰ ਜਿੱਤ ਸੀ ਵੀਰੇ, ਦੋ ਹਜ਼ਾਰ ਦੀ ਜਿੱਤ ਦਾ ਜੇਤੂ ਰਿਹਾ। ਪਿੰਡ ਖਿਆਲੀ ਵਾਲਾ ਤੋਂ ਪਚਵੰਜਾ ਕਬੂਤਰ ਉੱਡੇ ਸੀਗੇ, ਬਾਈ ਸੌ ਰੁਪਇਆ ਮੁੱਢ ਨੂੰ। ਅਗਲੀ ਬਾਜੀ ਸੀਗੀ ਵੀਰੇ ਅੱਜ ਦੀ ਪਿੰਡ ਮਘਾਣੀਆਂ, ਜ਼ਿਲ੍ਹਾ ਮਾਨਸਾ, ਸਤਵੰਜਾ ਕਬੂਤਰ ਉੱਡੇ ਸੀਗੇ, ਬਾਈ ਸੌ ਰੁਪਇਆ ਮੁੱਢ ਨੂੰ। ਤਿੰਨ ਕਬੂਤਰਾਂ 'ਚ ਬਾਜੀ ਸਾਂਝੀ ਹੋ ਗਈ ਸੀ, ਕੁਲਦੀਪ ਗੰਢੂਆਂ, ਕਾਲਾ ਬਾਹਮਣ ਵਾਲੀ, ਜਗਦੀਪ ਚੱਕ ਵਾਲੀ ਸ਼ੇਰ ਬਾਈ। ਇਹ ਤਿੰਨ ਕਬੂਤਰਾਂ ਦੀ ਬਾਜੀ ਹੋ ਗਈ ਸੀ ਪਿੰਡ ਮਘਾਣੀਆਂ ਬਾਈ, ਸਤਵੰਜਾ ਉੱਡੇ ਸੀਗੇ, ਬਾਈ ਸੌ ਰੁਪਇਆ ਮੁੱਢ ਨੂੰ। ਅਗਲੀ ਬਾਜੀ ਸੀ ਬਾਈ ਪਿੰਡ ਠੱਠੀ ਭਾਈ, ਜ਼ਿਲ੍ਹਾ ਮੋਗਾ, ਬਾਨਵੇਂ ਕਬੂਤਰ ਉੱਡੇ ਸੀਗੇ, ਬਾਈ ਸੌ ਰੁਪਇਆ ਮੁੱਢ ਨੂੰ। ਛੇ ਕਬੂਤਰਾਂ ਦੀ ਬਾਜੀ ਸਾਂਝੀ ਹੋ ਗਈ ਸੀ। ਪਹਿਲਾ ਨੰਬਰ ਬਣਾਇਆ ਮਣੀ ਸਾਹੋਕੇ ਨੇ, ਪੱਖੇ ਦਾ ਜੇਤੂ। ਦੂਜਾ ਨੰਬਰ ਸਨੀ ਸੁਖਾਨੰਦ, ਕੱਪ ਦਾ ਜੇਤੂ। ਤੀਜਾ ਨੰਬਰ ਸਤਨਾਮ ਰਾਜੇਆਣਾ, ਕੱਪ ਦਾ ਜੇਤੂ। ਮਨਦੀਪ ਮਾੜੀ, ਕਰਨ ਕਨੇਡਾ ਅਤੇ ਜੱਜ ਭੋਡੀਪੁਰਾ, ਇਹਨਾਂ ਛੇਆਂ ਕਬੂਤਰਾਂ ਦੀ ਬਾਜੀ ਸਾਂਝੀ ਹੋ ਗਈ ਸੀ ਵੀਰੇ। ਅਗਲੀ ਬਾਜੀ ਸੀ ਬਾਈ ਪਿੰਡ ਦਾਦੂ ਮਾਜਰਾ, ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ, ਛਿਆਹਠ ਕਬੂਤਰ ਉੱਡੇ ਸੀਗੇ, ਬਾਈ ਸੌ ਰੁਪਇਆ ਮੁੱਢ ਨੂੰ। ਤਿੰਨ ਵੱਜ ਕੇ ਪੰਦਰਾਂ ਮਿੰਟ 'ਤੇ ਬਾਜੀ ਨਿਬੜੀ। ਪਹਿਲਾ ਨੰਬਰ ਸੰਧੂ ਬੜਛ, ਫਰਿੱਜ ਦਾ ਜੇਤੂ। ਦੂਜਾ ਨੰਬਰ ਸਾਹਿਬਜੋਤ, ਕੂਲਰ ਜੇਤੂ। ਤੀਜਾ ਨੰਬਰ ਸੰਧੂ ਬੜਛ, ਪੱਖਾ ਜੇਤੂ ਬਾਈ। ਅਤੇ ਇਹ ਸੀ ਬਾਈ ਅੱਜ ਦੀਆਂ ਬਾਜ਼ੀਆਂ ਦੀ ਅਪਡੇਟ। ਅਤੇ ਇੱਕ ਵੀਰੇ ਸਾਰੇ ਵੀਰ ਨੋਟ ਕਰਿਓ, ਆਪਣੇ ਚੈਨਲ 'ਤੇ ਵੀਰੇ ਮੰਨ ਲਓ ਜੇ ਹਜ਼ਾਰ ਬੰਦਾ ਦੇਖਦਾ ਨਾ ਵੀਡੀਓ ਨੂੰ, ਤਾਂ ਵੀਰੇ ਪੰਜਾਹ ਪਰਸੈਂਟ ਬੰਦੇ ਇਹੋ ਜਿਹੇ ਨੇ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ। ਸੋ ਵੀਰੇ ਬੇਨਤੀ ਆ ਨਾ, ਸਾਰੇ ਵੀਰ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਤੁਹਾਡੇ ਕੋਲ ਬਾਜ਼ੀਆਂ ਦੀ ਅਪਡੇਟ ਪਹੁੰਚਦੀ ਰਹੇ ਹਰ ਰੋਜ਼ ਦੀ। ਆ ਤੁਸੀਂ ਦੇਖ ਵੀ ਸਕਦੇ ਹੋ ਵੀਰੇ, ਇਕਵੰਜਾ ਪਰਸੈਂਟ ਬੰਦੇ ਇਹੋ ਜਿਹੇ ਨੇ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਹੋਇਆ। ਅਤੇ ਹੁਣ ਵੀਰੇ ਗੱਲ ਕਰਦੇ ਹਾਂ ਜਿਹੜੀਆਂ ਅਗਲੀਆਂ ਬਾਜ਼ੀਆਂ ਹੋਣ ਹੋਣ ਜਾ ਰਹੀਆਂ ਨੇ, ਐਂਟਰੀ ਵਾਲੀਆਂ ਬਾਜ਼ੀਆਂ। ਕਈ ਵੀਰ ਕਹਿੰਦੇ ਨੇ ਪੋਸਟਰ ਦੱਸ ਦਿਆ ਕਰੋ ਪਹਿਲਾਂ। ਇੱਕ ਤੋਂ ਲੈ ਕੇ ਪੰਜ ਜੂਨ ਦੇ ਵਿੱਚ ਵੀਰੇ ਆਪਣੇ ਕੋਲ ਅੱਠ ਸੱਤ ਬਾਜ਼ੀਆਂ ਦੇ ਪੋਸਟਰ ਸੀਗੇ, ਉਹ ਤੁਹਾਨੂੰ ਦੱਸ ਦਿੰਦੇ ਹਾਂ ਕਿੱਥੇ ਕਿੱਥੇ ਹੋਣ ਜਾ ਰਹੀਆਂ ਨੇ। ਸਾਰੀਆਂ ਬਾਜ਼ੀਆਂ ਦੀਆਂ ਵੀਰੇ ਐਂਟਰੀਆਂ ਹੋਈਆਂ ਨੇ ਲਗਭਗ। ਸੋ ਕੋਈ ਵੀ ਵੀਰ ਇਹਨਾਂ ਵੀਰਾਂ ਨੂੰ ਤੰਗ ਨਾ ਕਰੇ ਨਾ ਫੋਨ ਲਾ ਕੇ, ਇਹ ਤਾਂ ਜਸਟ ਆਪਾਂ ਨੌਲੇਜ ਖਾਤਰ ਹੀ ਦੱਸ ਰਹੇ ਹਾਂ। ਪਿੰਡ ਪੂਰਨਪੁਰ ਵੱਲੋਂ ਬਾਈ ਦੋ ਜੂਨ ਦੋ ਹਜ਼ਾਰ ਚੌਵੀ ਨੂੰ ਬਾਜੀ ਹੋਣ ਜਾ ਰਹੀ ਆ। ਪੱਚੀ ਸੌ ਰੁਪਏ ਐਂਟਰੀ ਫੀਸ ਆ। ਪਹਿਲਾ ਨਾਮ ਮੋਟਰਸਾਈਕਲ, ਦੂਜਾ ਫਰਿੱਜ, ਤੀਜਾ ਐਲ ਈ ਡੀ, ਚੌਥਾ ਕੂਲਰ ਅਤੇ ਪੰਜਵਾਂ ਪੱਖਾ ਹੋਣ ਜਾ ਰਿਹਾ। ਅਤੇ ਤਿੰਨ ਜੂਨ ਦੋ ਹਜ਼ਾਰ ਚੌਵੀ ਨੂੰ ਬਾਈ ਪਿੰਡ ਖੋਖਰ ਚੰਨਾ ਬਾਬਾ ਖੁੱਡੀਆਂ ਪੇਨ ਕਲੱਬ ਦੀ ਬਾਜੀ ਹੋਣ ਜਾ ਰਹੀ ਆ। ਐਂਟਰੀ ਫੀਸ ਵੀਰੇ ਪੰਜ ਹਜ਼ਾਰ ਰੁਪਈਆ। ਪਹਿਲਾ ਨਾਮ ਮੋਟਰਸਾਈਕਲ, ਦੂਜਾ ਫਰਿੱਜ ਅਤੇ ਤੀਜਾ ਕੂਲਰ। ਅਤੇ ਹੋ ਸਕਦਾ ਵੀਰੇ ਕਈ ਬਾਜ਼ੀਆਂ ਦੀ ਰੇਟਾਂ ਚੇਂਜ ਵੀ ਹੋਣ। ਸੋ ਆਪਣੇ ਕੋਲੇ ਪੋਸਟਰ ਪਏ ਸੀਗੇ ਜਿਹੜੇ ਗਰੁੱਪਾਂ ਰਾਹੀਂ ਆਏ ਸੀ ਆਪਾਂ ਨੂੰ ਪਿਛਲੇ ਦੋ ਚਾਰ ਦਿਨਾਂ 'ਚ, ਉਹੀ ਸ਼ੇਅਰ ਕਰ ਰਹੇ ਹਾਂ। ਤਿੰਨ ਜੂਨ ਨੂੰ ਵੀਰੇ ਬਾਜੀ ਹੋਣ ਜਾ ਰਹੀ ਹੈ ਪਿੰਡ ਖਿੜਕੀਆਂ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਅਤੇ ਇੱਥੇ ਵੀਰੇ ਪਹਿਲਾ ਨਾਮ ਮੋਟਰਸਾਈਕਲ, ਦੂਜਾ ਨਾਮ ਮੋਟਰਸਾਈਕਲ, ਤੀਜਾ ਨਾਮ ਵੀ ਮੋਟਰਸਾਈਕਲ ਹੋਣ ਜਾ ਰਿਹਾ। ਇਸ ਦੀ ਐਂਟਰੀ ਫੀਸ ਵੀਰੇ ਪੰਜ ਹਜ਼ਾਰ ਰੁਪਈਆ ਹੋਵੇਗੀ।
ਖਿੜਕੀਆਂ ਪੀਜਨ ਕਲੱਬ ਵੱਲੋਂ ਇਹ ਬਾਜੀ ਹੋ ਕਰਵਾਈ ਜਾ ਰਹੀ ਹੈ ਬਾਈ। ਅਗਲੀ ਬਾਜੀ ਚਾਰ ਜੂਨ ਦੋ ਹਜ਼ਾਰ ਚੌਵੀ ਨੂੰ ਪਿੰਡ ਕਮਾਲਪੁਰਾ, ਜ਼ਿਲ੍ਹਾ ਲੁਧਿਆਣਾ ਵਿਖੇ ਹੋਣ ਜਾ ਰਹੀ ਆ, ਜਿਸ ਦੀ ਐਂਟਰੀ ਫੀਸ ਬੱਤੀ ਸੌ ਰੁਪਈਆ ਹੋਵੇਗੀ। ਪਹਿਲਾ ਇਨਾਮ ਮੋਟਰਸਾਈਕਲ, ਦੂਸਰਾ ਇਨਾਮ ਕੱਪ ਔਰ ਤੀਸਰਾ ਇਨਾਮ ਵੀ ਕੱਪ ਹੋਣ ਜਾ ਰਿਹਾ ਵੀਰੇ। ਪਿੰਡ ਕਮਾਲਪੁਰਾ, ਜ਼ਿਲ੍ਹਾ ਲੁਧਿਆਣਾ, ਚਾਰ ਜੂਨ ਦੋ ਹਜ਼ਾਰ ਚੌਵੀ ਨੂੰ ਬਾਜੀ ਹੋਣ ਜਾ ਰਹੀ ਹੈ ਵੀਰੇ ਇਹ। ਅਗਲੀ ਬਾਜੀ ਪਿੰਡ ਧਲੇਰ ਕਲਾਂ ਹੋਣ ਜਾ ਰਹੀ ਹੈ ਚਾਰ ਜੂਨ ਦੋ ਹਜ਼ਾਰ ਚੌਵੀ ਨੂੰ, ਜਿਸ ਦੀ ਐਂਟਰੀ ਫੀਸ ਬਹੱਤਰ ਸੌ ਰੁਪਈਆ ਹੋਵੇਗੀ ਬਾਈ। ਪਹਿਲਾ ਇਨਾਮ ਟਰੈਕਟਰ, ਦੂਸਰਾ ਇਨਾਮ ਵਾਸ਼ਿੰਗ ਮਸ਼ੀਨ ਅਤੇ ਤੀਸਰਾ ਇਨਾਮ ਕੂਲਰ ਹੋਣ ਜਾ ਰਿਹਾ ਵੀਰੇ। ਪਹਿਲੀ ਜਿੱਤ ਚਾਰ ਹਜ਼ਾਰ ਦੀ, ਦੂਸਰੀ ਦੋ ਹਜ਼ਾਰ ਦੀ ਅਤੇ ਤੀਸਰੀ ਹਜ਼ਾਰ ਦੀ ਹੋਵੇਗੀ। ਪਿੰਡ ਧਲੇਰ ਕਲਾਂ ਟਰੈਕਟਰ ਵਾਲੀ ਬਾਜੀ ਹੋਣ ਜਾ ਰਹੀ ਆ। ਨੱਥੋਕੇ ਰਾਜੇਆਣਾ ਪੀਜਨ ਕਲੱਬ ਵੱਲੋਂ ਵੀਰੇ ਪਿੰਡ ਲਧਾਈ ਕੇ, ਜ਼ਿਲ੍ਹਾ ਮੋਗਾ, ਪੰਜ ਜੂਨ ਨੂੰ ਬਾਜੀ ਹੋਣ ਜਾ ਰਹੀ ਆ, ਜਿਸ ਦਾ ਐਂਟਰੀ ਫੀਸ ਸਤੱਤਰ ਸੌ ਰੁਪਈਆ ਹੋਵੇਗੀ। ਪਹਿਲਾ ਇਨਾਮ ਲੰਡੀ ਜੀਪ, ਦੂਸਰਾ ਇਨਾਮ ਮੋਟਰਸਾਈਕਲ, ਤੀਸਰਾ ਇਨਾਮ ਵੀ ਮੋਟਰਸਾਈਕਲ ਅਤੇ ਚੌਥਾ ਇਨਾਮ ਵੀ ਵੀਰੇ ਮੋਟਰਸਾਈਕਲ ਹੋਵੇਗਾ। ਤਿੰਨ ਮੋਟਰਸਾਈਕਲ, ਪਹਿਲਾ ਇਨਾਮ ਲੰਡੀ ਜੀਪ। ਦੋ ਜੂਨ ਨੂੰ ਵੀਰੇ ਬਾਜੀ ਹੋਣ ਜਾ ਰਹੀ ਆ ਪਿੰਡ ਪੱਧਰੀ, ਜਿਸ ਦੀ ਐਂਟਰੀ ਫੀਸ ਪਝੱਤਰ ਸੌ ਰੁਪਈਆ ਹੋਵੇਗੀ। ਪਹਿਲਾ ਇਨਾਮ ਟਰੈਕਟਰ, ਦੂਸਰਾ ਇਨਾਮ ਮੋਟਰਸਾਈਕਲ ਅਤੇ ਕੁੱਲ ਵੀਰੇ ਦਸ ਇਨਾਮ ਹੋਣਗੇ, ਤੁਸੀਂ ਦੇਖ ਸਕਦੇ ਹੋ ਪੋਸਟਰ 'ਤੇ। ਇਹ ਬਾਜੀ ਵੀਰੇ ਦੋ ਜੂਨ ਨੂੰ ਹੋਣ ਜਾ ਰਹੀ ਹੈ ਪਿੰਡ ਪੱਧਰੀ। ਅਗਲੀ ਬਾਜੀ ਵੀਰੇ ਤਿੰਨ ਜੂਨ ਨੂੰ ਹੋਣ ਜਾ ਰਹੀ ਹੈ ਪਿੰਡ ਰਾਮਕੋਟ ਭੁੱਲਰ, ਇਹਦੀ ਐਂਟਰੀ ਫੀਸ ਪੰਜ ਹਜ਼ਾਰ ਰੁਪਈਆ ਹੋਵੇਗੀ। ਪਹਿਲਾ ਇਨਾਮ ਮੋਟਰਸਾਈਕਲ ਅਤੇ ਦੂਸਰਾ ਇਨਾਮ ਫਰਿੱਜ ਹੋਵੇਗਾ। ਇਹ ਵੀਰੇ ਕੁਛ ਬਾਜ਼ੀਆਂ ਦੇ ਪੋਸਟਰ ਆਪਣੇ ਕੋਲ ਸੀਗੇ, ਕੁਛ ਵੀਰ ਕਮੈਂਟ ਕਰਦੇ ਸੀਗੇ ਕਿ ਪੋਸਟਰ ਆਉਣ ਵਾਲੀਆਂ ਬਾਜ਼ੀਆਂ ਦੇ ਦੱਸ ਦਿਆ ਕਰੋ, ਹੈ ਨਾ। ਸੋ ਵੀਰੇ ਬਾਜ਼ੀਆਂ ਦੀਆਂ ਐਂਟਰੀਆਂ ਹੋਈਆਂ ਨੇ, ਜਸਟ ਆਪਾਂ ਇੱਕ ਨੌਲੇਜ ਖਾਤਰ ਹੀ ਇਹ ਵੀਡੀਓ ਪੋਸਟਰ ਪਾਏ ਨੇ ਵੀਡੀਓ 'ਚ, ਵੀ ਕੁਛ ਵੀਰਾਂ ਨੂੰ ਪਤਾ ਲੱਗ ਸਕੇ ਕਿਹੜੀਆਂ ਬਾਜ਼ੀਆਂ ਅੱਗੇ ਹੋਣ ਜਾ ਰਹੀਆਂ ਨੇ। ਅਤੇ ਇਹ ਸੀ ਵੀਰੇ ਅੱਜ ਦੀਆਂ ਬਾਜ਼ੀਆਂ ਦੀ ਅਪਡੇਟ, ਉਨੱਤੀ ਮਈ ਦੋ ਹਜ਼ਾਰ ਚੌਵੀ ਦੀਆਂ ਬਾਜ਼ੀਆਂ ਦੀ ਅਪਡੇਟ। ਮਿਲਦੇ ਹਾਂ ਵੀਰੇ ਕੱਲ੍ਹ ਨੂੰ ਨਵੀਂ ਵੀਡੀਓ 'ਚ। ਧੰਨਵਾਦ ਬਾਈ ਸਾਰੇ ਵੀਰਾਂ ਦਾ ਬਹੁਤ ਬਹੁਤ।